Hello and welcome guys, I hope ਤੁਸੀਂ ਸਾਰੇ ਘੈਂਟ ਹੋਗੇ। ਤੇ ਗਾਇਸ ਆਪਾਂ ਪੂਰੇ ਘੈਂਟ ਆ। ਤੇ ਮਿੱਤਰੋ, ਅੱਜ ਆਪਾਂ ਉਡਾਉਣ ਲੱਗੇ ਹਾਂ ਕਬੂਤਰ, ਤੇ ਅੱਜ ਆਪਾਂ ਕਬੂਤਰਾਂ ਦਾ ਵਲੌਗ ਬਣਾਉਣ ਲੱਗੇ ਆਈਫੋਨ X 'ਚ। ਤੇ ਕਬੂਤਰ ਆਪਾਂ ਉਡਾਉਣ ਲੱਗੇ ਹਾਂ, ਦੋ ਕਬੂਤਰ ਉਡਾਉਣੇ ਆ, ਅੱਧ ਝਾਲਰਾਂ ਵਾਲਾ ਤੇ ਪਾਕਿਸਤਾਨੀ। ਤੇ ਦਿਖਾਉਂਦੇ ਆ ਫਿਰ ਤੁਹਾਨੂੰ ਕਬੂਤਰ। ਹੋ ਬਈ ਬਸ ਇੰਨੇ ਹੀ ਰਹਿ ਗਏ ਬਈ, ਪਹਿਲਾਂ ਸੀਗੇ ਵੰਡ ਵੁੰਡ ਤੇ ਸੀਗੇ। ਆਹ ਛੱਡਤੇ ਬਈ ਆਪਾਂ ਪਾਕਿਸਤਾਨੀ ਤੇ ਅੱਧ ਝਾਲਰਾਂ ਵਾਲਾ। ਆਹ ਆਉਂਦੇ ਛੋਟੇ ਲਾ। ਬਾਕੀ ਯਾਰ ਇਹਨਾਂ ਨੂੰ ਪਾਉਂਦੇ ਆ ਦਾਣੇ ਦੂਣੇ ਬਈ। ਆਹ ਫਿਰਦਾ ਪਾਕਿਸਤਾਨੀ ਤੇ ਅੱਧ ਝਾਲਰਾਂ ਵਾਲਾ ਇੱਧਰੋਂ ਉਹ ਉੱਥੇ ਫਿਰਦਾ, ਸੂਰਜ ਵੱਜੀ ਜਾਂਦਾ ਬਈ। ਨਹੀਂ ਯਾਰ ਨਾ ਇਹ ਆ ਫਿਰਦਾ ਆ ਕਿਸੇ ਦਾ, ਆ ਵੀ ਗਿੱਧੇ ਪਾਉਂਦਾ ਨੀਵਾਂ ਜਿਹਾ ਹੋ ਜਾਂਦਾ। ਤੇ ਉਹ ਫਿਰਦਾ ਅੱਧ ਝਾਲਰਾਂ ਵਾਲਾ। ਅੱਜ ਤਾਂ ਯਾਰ ਨੀਵੇਂ ਹੀ ਫਿਰਦੇ, ਪਤਾ ਨੀ ਕੀ ਚੱਕਰ ਆ। ਕੁੰਡੀ ਦਿੱਤੀ ਲਾ ਤੇ ਦਾਣੇ ਇਹਨਾਂ ਨੂੰ ਪਾ ਦਿੰਨੇ ਆ। ਤੇ ਆਹ ਆਪਣੇ ਦੋ ਖੁੱਡੇ ਆ। ਆਹ ਤਾਂ ਯਾਰ ਬਸ ਵਿਹਲਾ ਕਰਤਾ, ਇਹ 'ਚ ਮਾੜੀ ਬਿਮਾਰੀ ਵਾਲੇ ਕਬੂਤਰ ਰੱਖੇ ਸੀਗੇ ਤੇ ਆਹ ਆਪਾਂ ਜੋੜੇ ਜੂੜੇ ਲਵਾਉਣ ਨੂੰ ਰੱਖੇ ਆ। ਤੇ ਕਬੂਤਰ ਆਪਣੇ ਆ ਆ ਗਏ, ਇੱਕ ਆ ਗਿਆ, ਇੱਕ ਉਹ ਆਪਣੇ ਦੋ ਆ ਰਹੇ ਤੇ ਆ ਤਿੰਨ ਕਿਸੇ ਦੇ ਆ, ਇਹ ਨਾਲ ਦਿਆਂ ਦੇ ਉੱਡੀ ਜਾਂਦੇ ਤਿੰਨ। ਉਹ ਕਬੂਤਰ ਤਾਂ ਆਪਣੇ ਉੱਡੀ ਜਾਂਦੇ ਆ ਤੇ ਇਹਨਾਂ ਨੂੰ ਆਪਾਂ ਦਾਣਾ ਦੂਣਾ ਪਾ ਦਿੰਨੇ ਆ। ਤੇ ਛਤਰੀ ਵੀ ਖੜੀ ਕਰਨੀ ਆ। ਇਹਨਾਂ ਨੂੰ ਵੇਖੋ ਡਿੱਗਦੇ ਦਾਣਿਆਂ ਦੇ।
ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਆਪਣਾ ਯਾਰ ਹਣੀ ਨਾਲ, ਨਹੀਂ ਤਾਂ ਕਬੂਤਰ ਚੈੱਕ ਕਰਾਉਣੇ ਸੀਗੇ। ਇੱਥੇ ਹੀ ਫਿਰਦੇ ਆ। ਤੇ ਬਾਬੇ ਆਪਣੀ ਪੰਦਰਾਂ ਫੁੱਟੀ ਟਾਂਗੀ ਤੇ ਨਾਲ ਛਤਰੀ, ਇਹਨੂੰ ਆਪਾਂ ਲਾ ਦਿੰਨੇ ਆ, ਖੜੀ ਕਰ ਦਿੰਨੇ ਆ। ਖੜ ਜੋ, ਕਰਦੇ ਆ ਖੜੀ, ਫਿਰ ਦਿਖਾਉਂਦੇ ਆ ਤੁਹਾਨੂੰ।
ਟਾਂਗੀ ਦਿੱਤੀ ਆਪਾਂ ਲਾ।
ਆਹ ਵੇਖੋ, ਤੇ ਜਾਲ ਆਪਣਾ ਪਿਆ ਰਹਿਣ ਦੋ, ਬੱਚੇ ਬੁੱਚੇ ਸੀਗੇ, ਕਈਆਂ ਨੂੰ ਦੇਤੇ ਸੀਗੇ। ਤੇ ਹੁਣ ਦਿਨਾਂ ਨੂੰ ਹੋਰਾਂ ਨੇ ਆਂਡੇ ਲਾ ਲੈਣੇ ਆ। ਤੇ ਬਸ ਫਿਰ ਆਪਣੇ ਕਬੂਤਰ ਕਬੂਤਰ ਤਾਂ ਆਪਣੇ ਉੱਡੀ ਜਾਂਦੇ ਆ, ਇੱਧਰ ਜੀ ਉੱਡੀ ਜਾਂਦੇ ਆ ਯਾਰ ਜ਼ਿਆਦਾ ਤਾਂ। ਇੱਕ ਹੀ ਇੱਥੇ ਖੜਾ ਉਹ ਪਾਕਿਸਤਾਨੀ ਆਪਣਾ। ਇਹ ਅੱਠ ਪੈਂਤੀ ਤੇ ਉਡਾਏ ਸੀਗੇ ਤੇ ਵੇਹਣੇ ਆ ਕਿੰਨੇ ਕੁ ਵਜੇ ਬਹਿੰਦੇ ਆ। ਆ ਗਏ ਬਈ ਆਪਣੇ ਕਬੂਤਰ। ਆ ਫਿਰਦਾ ਪਾਕਿਸਤਾਨੀ, ਆ ਅੱਧ ਝਾਲਰਾਂ ਵਾਲਾ। ਤੇ ਆਪਾਂ ਬਈ ਜਾਲ ਵੀ ਖੜਾ ਕਰਤਾ, ਛਤਰੀ ਵੀ ਖੜੀ ਕਰਤੀ, ਠੀਕ ਆ। ਤੇ ਖੁੱਡਾ ਆਪਣਾ ਲੱਗਾ ਪਿਆ। ਆਹ ਆਉਂਦਾ, ਆਉਂਦਾ ਪਾਕਿਸਤਾਨੀ ਆ। ਫਿਰ ਲੱਗ ਗਏ ਹੁਣ, ਬਹੁਤ ਤੇਜ਼ ਉਡਾਈ ਬਣਾ ਲੈਂਦੇ ਆ ਇਹ। ਤੇ ਬਈ ਤੇ ਅੱਧ ਝਾਲਰਾਂ ਵਾਲਾ ਆ ਗਿਆ, ਆ ਰਿਹਾ ਅੱਧ ਝਾਲਰਾਂ ਵਾਲਾ। ਦੇ ਆ ਪੰਜ ਛੇ ਉੱਡੀ ਜਾਂਦੇ ਆ ਕਬੂਤਰ, ਉਧਰੋਂ ਉਹਨਾਂ ਦੇ ਤਿੰਨ ਕੁ, ਠੀਕ ਆ। ਤੇ ਆ ਲੈਣ ਦੋ ਨੀਵੇਂ ਬਾਬੇ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ ਕਿੰਨਾ ਟਾਈਮ ਕਰਕੇ ਆ। ਮਿੱਤਰੋ, ਆਹ ਕਬੂਤਰ ਆਪਣਾ ਆ ਗਿਆ ਆਲਾ, ਤੇ ਅੱਠ ਪੈਂਤੀ ਤੇ ਉਡਾਇਆ ਸੀਗਾ, ਦਸ ਵੱਜ ਕੇ ਨੌ ਮਿੰਟ ਹੋ ਗਏ। ਵਾਲਾ ਤਾਂ ਉਹ ਆ, ਉਹ ਫਿਰਦਾ, ਇਹ ਆ ਜਾਂਦਾ, ਇਹ ਤਾਂ ਨਹੀਂ ਉਤਰਦਾ ਛੇਤੀ। ਠੀਕ ਆ, ਚੈੱਕ ਕਰੋ ਮਾੜਾ ਜੋੜੇ। ਬਾਬਿਓ, ਆ ਗਿਆ ਆਪਣਾ ਅੱਧ ਝਾਲਰਾਂ ਵਾਲਾ ਤੇ ਤਾੜਦੇ ਆ ਇਹਨੂੰ। ਹੁਣੇ ਹੀ ਆ ਕੇ ਬੈਠਾ, ਬਹੁਤ ਆ। ਚਲੋ ਬਾਬੇ, ਤਾੜਦੇ ਆ ਫਿਰ ਇਹਨੂੰ। ਆਊਗਾ ਖੁੱਡੇ 'ਚ।
ਚੱਲ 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 ਚੱਲ, ਚਲੋ ਜੀ। ਆ ਝੂਟਾ ਉੱਡ ਪਿਆ। ਠੀਕ ਆ ਬਾਬਿਓ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਵੀਡੀਓ ਵੇਖਣ ਦੇ ਲਈ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।